ਦੋਸਤੋ, ਪਹਿਲੀ ਗੱਲ ਤਾਂ ਅੱਜ ਬਹੁਤ ਚੰਗੀ ਇਹ ਹੋਈ ਹੈ, ਕਿਉਂਕਿ ਜਿਹੜੇ ਇੱਕ ਦੂਜੇ ਨਾਲ ਆਪੋਜ਼ਿਟ ਇਲੈਕਸ਼ਨ ਲੜੇ ਸੀ ਸਰਪੰਚ ਸਾਹਿਬ, ਉਹ ਅੱਜ ਦੋਵੇਂ ਇਕਜੁੱਟ ਹੋ ਕੇ ਖੜ੍ਹੇ ਨੇ ਆਪਣੇ ਨਾਲ। ਇੱਧਰਲੀ ਸਾਈਡ ਬਾਈ ਜੀ, ਆਪਣਾ ਸ਼ੁਭ ਨਾਮ?
ਸ਼ੁਭਕਰਨ ਸਿੰਘ ਜੀ।
ਸ਼ੁਭਕਰਨ ਸਿੰਘ। ਤੇ ਬਾਈ ਜੀ ਤੁਹਾਡਾ?
ਮੇਰਾ ਜਗਤਾਰ ਸਿੰਘ ਫੌਜੀ।
ਜਗਤਾਰ ਸਿੰਘ ਫੌਜੀ। ਤੇ ਆਪਾਂ ਖੜ੍ਹੇ ਹਾਂ ਦੋਸਤੋ ਪਿੰਡ ਨਿੱਕਾ ਠੇਠਰ ਕੇ, ਜਿਹੜਾ ਗੁਰਦਾਸਪੁਰ ਜ਼ਿਲ੍ਹੇ 'ਚ ਰਹਿ ਗਿਆ, ਡੇਰਾ ਬਾਬਾ ਨਾਨਕ ਬਲਾਕ ਪੈਂਦਾ, ਨੇੜੇ ਡੇਰਾ ਬਾਬਾ ਨਾਨਕ ਆ। ਤੇ ਇੱਥੇ ਤਕਰੀਬਨ ਦੋਸਤੋ 80-85 ਕਿੱਲੇ, 80 ਕਿੱਲੇ ਆ ਜਿਹੜੇ ਵਾਹਣ ਮਤਲਬ ਪਾਣੀ 'ਚ ਡੁੱਬਿਆ ਹੋਇਆ ਸੀ, ਅੱਗੇ ਕਣਕ ਨਹੀਂ ਬੀਜੀ ਜਾ ਸਕਦੀ। ਤੇ ਉਹ ਮੇਰੇ ਪਿੰਡ ਵੱਲੋਂ, ਸੁਖਲੱਦੀ ਵੱਲੋਂ ਫੰਡ ਇਕੱਠਾ ਕੀਤਾ ਗਿਆ ਸੀ, ਜਿਹੜਾ ਕਿ ਆਪਣਾ ਹੋ ਗਿਆ ਸੀਗਾ ਫੱਤੇ ਬਾਈ 5.5 ਲੱਖ ਰੁਪਏ।
ਹਾਂਜੀ, 5.5।
ਹਾਂਜੀ, 5.5 ਲੱਖ। ਤੇ ਉਹ ਅਸੀਂ ਕੁਛ ਮਤਲਬ ਹੋਰ ਸਾਈਡ ਜਿਹੜਾ ਦਾਨ ਕੀਤਾ, ਤੇ ਆਪਣੇ ਉਰੇ ਕਿੰਨਾ ਕੀਤਾ ਫੱਤੇ ਬਾਈ?
4 ਲੱਖ ਰੁਪਏ ਜੀ।
ਉਰੇ ਆਪਾਂ 4 ਲੱਖ।
4 ਲੱਖ ਰੁਪਏ ਕਰਿਆ, ਹਾਂਜੀ।
ਇਹ 80 ਕਿੱਲਿਆਂ ਵਾਸਤੇ ਦੇ ਕੇ ਚੱਲੇ ਆ, ਹਨਾ?
ਹਾਂਜੀ, ਹਾਂਜੀ।
ਤੇ ਇਹ ਦੋਸਤੋ ਜਿਹੜੀ ਪ੍ਰੋਪਰ ਲਿਸਟ ਆ, ਉਹ ਮੰਨ ਕੇ ਚੱਲੋ ਬਾਈਆਂ ਨਾਲ ਅਸੀਂ ਦੋਵੇਂ, ਜਿਵੇਂ ਹੁਣ ਆਪਣੇ ਨਾਲ ਦੋ ਮੰਨ ਕੇ ਚੱਲੋ ਬਾਈ ਸਰਪੰਚ ਸੀਗੇ ਜਿਹੜੇ, ਹਨਾ, ਤੇ ਇਹ ਲਿਸਟ ਆਪਾਂ ਬਣਾਈ ਆ 80 ਕਿੱਲਿਆਂ ਦੀ। ਇਹ ਬਾਈ ਜੀ ਮਾੜਾ ਜਿਹਾ ਦੱਸੋਗੇ ਤੁਸੀਂ ਲਿਸਟ ਬਾਰੇ?
ਹਾਂਜੀ।
ਹਾਂਜੀ, ਹਾਂਜੀ, ਦੱਸ ਦਿਓ ਜੀ।
ਸਭ ਤੋਂ ਪਹਿਲਾਂ ਜੀ ਸੁਖਲੱਦੀ ਤੋਂ ਆਏ, ਹਲਕਾ ਤਲਵੰਡੀ ਸਾਬੋ ਤੋਂ ਆਏ ਹੋਏ ਸਾਰੇ ਹੀ ਦਾਨੀ ਸੱਜਣਾ ਤੇ ਆਉਣ ਦਾ ਜੀ ਆਇਆਂ ਜੀ। ਇਹ ਲਿਸਟ ਜੀ ਜਿਹੜੇ ਜਿਹੜੇ ਜ਼ਿਮੀਂਦਾਰਾਂ ਦੀ ਫਸਲ ਇਸ ਵਕਤ ਵੀ ਪਾਣੀ 'ਚ ਡੁੱਬੀ ਹੋਈ ਆ ਔਰ ਗਾਂਹ ਕਣਕ ਵੀ ਨਹੀਂ ਬੀਜੀ ਜਾਣੀ, ਇਹ ਇਹਨਾਂ ਵੀਰਾਂ ਨੇ ਆਪ ਜਾ ਕੇ ਐਨਾਲਿਸਿਸ ਕਰਕੇ ਤੇ ਇੱਕ ਲਿਸਟ ਬਣਾਈ ਆ। ਤੇ ਇਹਨਾਂ ਫਿਰ ਸਾਡੇ ਤੋਂ ਪੁੱਛਿਆ ਵਾ ਕਿ ਇਹ ਲਿਸਟ ਜਿਹੜੀ ਆ ਤੁਹਾਡੇ ਇਹਨਾਂ ਜ਼ਿਮੀਂਦਾਰਾਂ ਦੀ ਜ਼ਮੀਨ ਡੁੱਬੀ ਆ, ਜੇ ਕਿਸੇ ਹੋਰ ਦੀ ਵੀ ਡੁੱਬੀ ਆ ਤੇ ਸਾਨੂੰ ਦੱਸ ਦਿਓ। ਇਹ ਲਿਸਟ ਜਿਹੜੀ ਆ ਬਿਲਕੁਲ ਸਹੀ ਹੈ। ਇਹ ਜੋ ਵੀ ਇਹ ਦਾਨ ਦੇ ਕੇ ਜਾ ਰਹੇ ਨੇ, ਉਸ ਲਿਸਟ ਦੀ ਇੱਕ ਫੋਟੋਕਾਪੀ ਅਸੀਂ ਆਪਣੇ ਕੋਲ ਰੱਖ ਲੈਣੀ, ਇੱਕ ਇਹਨਾਂ ਨੂੰ ਦੇ ਰਹੇ ਆ। ਉਹ ਉਹਦਾ ਅਸੀਂ ਪਰਸੈਂਟੇਜ ਕੱਢ ਕੇ ਤੇ ਉਹਨਾਂ ਸਾਰੇ ਹੀ ਲੋੜਵੰਦ ਸੱਜਣਾਂ ਨੂੰ ਜਿਹੜੀ ਅਸੀਂ ਤਕਸੀਮ ਕਰ ਦਿਆਂਗੇ, ਜਿੰਨੇ ਵੀ ਰੁਪਈਏ ਹੋਣਗੇ ਜੀ।
ਹਾਂਜੀ, ਤੇ ਇੱਕ ਗੱਲ ਬਾਈ ਜੀ ਇਹ ਵੀ ਚਾਨਣਾ ਪਾ ਦਿਓ ਵੀ ਜਿਨ੍ਹਾਂ ਕੋਲ ਠੇਕੇ ਤੇ ਆ ਵਾਹਣ, ਹਨਾ ਜੀ?
ਹਾਂਜੀ।
ਉਹਨਾਂ ਨੂੰ ਜਿਹੜਾ ਮਤਲਬ ਦਿੱਤਾ ਜਾਊਗਾ?
ਹਾਂਜੀ।
ਜੋ ਵੀ ਉਹਨਾਂ ਦਾ।
ਬਿਲਕੁਲ ਜੀ, ਇਹ ਜਿਹੜੀ ਆ ਰਕਮ ਆ ਜਿਹੜੀ ਤੁਸੀਂ ਦਾਨ ਦੇ ਕੇ ਜਾ ਰਹੇ ਹੋ, ਇਹ ਸਿਰਫ ਉਹਨੂੰ ਹੀ ਦਾਂਗੇ ਜਿਹੜਾ ਪੈਲੀ ਦੇ ਵਿੱਚ ਕਾਸ਼ਤ ਕਰ ਰਿਹਾ ਵਾ, ਵਾਹ ਰਿਹਾ, ਉਹਨੂੰ ਬੀਜ ਰਿਹਾ ਵਾ, ਭਾਵੇਂ ਮਾਲਕ ਕੋਈ ਵੀ ਆ। ਇਹ ਕਾਸ਼ਤਕਾਰ ਨੂੰ ਪੈਸੇ ਹੀ ਦਾਂਗੇ ਜੀ ਅਸੀਂ।
ਹਾਂਜੀ, ਬਾਕੀ ਦੋਸਤੋ ਇਹ ਵੀ ਦੱਸ ਦਿੰਦੇ ਵੀ ਇਹ ਮਤਲਬ ਕੋਈ ਉਮੀਦ ਨਹੀਂ ਹੈਗੀ ਵੀ ਇੱਥੇ ਇਹ ਵਾਹਣ 'ਚ ਕਣਕ ਬੀਜੀ ਜਾਊਗੀ, ਤੇ ਸਿਰਫ ਜਿਹੜਾ ਉਹਨਾਂ ਦਾ ਘਾਟਾ ਉਹ ਪੂਰਾ ਹੋ ਸਕੇ, ਹਨਾ, ਉਹਦਾ ਕਰਕੇ ਆਪਾਂ ਜਿਹੜਾ ਉਹ, ਹਾਂ, ਤੇ ਹੋਰ ਵੀ ਭਰਾ ਚਲੋ ਜਿੰਨੇ ਵੀ ਇਹੋ ਜਿਹੇ ਪਿੰਡ ਡੁੱਬਿਆ, ਹਨਾ, ਜਿੱਥੇ ਨਹੀਂ ਫਸਲ ਹੋ ਸਕਦੀ, ਉਹਨਾਂ ਦੀ ਸਹਾਇਤਾ ਜਿੰਨੀ ਕੁ ਹੋ ਸਕਦੀ ਹੈ ਪਿੰਡਾਂ ਚੋਂ ਇਸ ਲੋੜ ਫੰਡ ਕਰਕੇ ਇਕੱਠਾ ਤੇ ਪੂਰੀ ਗੱਲ ਕਲੀਅਰ ਕਰਕੇ, ਜਿਵੇਂ ਕਿ ਬਾਈਆਂ ਨੇ ਦੋਵਾਂ ਨੇ, ਹਾਲਾਂਕਿ ਚਲੋ ਜਿੱਤ ਹਾਰ ਬਣੀ ਆ, ਪਰ ਵੀਰਾਂ ਨੇ ਦੋਵਾਂ ਨੇ ਪੂਰਾ ਸਹਿਯੋਗ ਦਿੱਤਾ ਸਾਨੂੰ ਜਦੋਂ ਅਸੀਂ ਆਏ, ਤੇ ਵਧੀਆ ਸਹਿਯੋਗ ਨਾਲ ਰਲ ਮਿਲ ਕੇ ਬਾਈਆਂ ਨੇ ਸਾਰਾ ਇਕੱਠੇ ਬਹਿ ਕੇ ਅਸੀਂ ਲਿਸਟ ਬਣਾ ਕੇ ਇਹ ਸਾਰਾ ਮੁੱਦਾ ਜਿਹੜਾ ਪਿੰਡ ਦਾ ਕਲੀਅਰ ਕਰਿਆ। ਤੇ ਬਾਕੀ ਦੋਸਤੋ ਹੁਣ ਚਲੋ ਬਾਈ ਜੀ ਆਪਣਾ ਜੋ ਵੀ ਹੈਗਾ ਹਨਾ ਕਰੋ।
ਬਸ ਕੋਈ ਨਹੀਂ। ਲਓ ਜੀ।
ਤੇ ਬਾਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਪਿੰਡ ਦੇ ਸਾਬਕਾ ਫੌਜੀ ਨੇ ਸਰਦਾਰ ਸੁੱਚਾ ਸਿੰਘ ਜੀ। ਇਹ ਰਕਮ ਬਤੌਰ ਅਮਾਨਤ ਉਹਨਾਂ ਦੇ ਕੋਲ ਆ। ਇਹ ਜਦੋਂ ਅਸੀਂ ਵੰਡਾਂਗੇ, ਲਿਸਟ ਸਾਡੇ ਕੋਲ ਹੋਏਗੀ ਤੇ ਜਿਨ੍ਹਾਂ ਜਿਨ੍ਹਾਂ ਦੇ ਨਾਂ ਨੇ ਉਹਨਾਂ ਨੂੰ ਇਹ ਤਕਸੀਮ ਕਰ ਦਿੱਤੇ ਜਾਣਗੇ। ਲਿਸਟ ਆ ਸਾਡੇ ਕੋਲ ਹੈ, ਇਹਦੀ ਫੋਟੋ ਕਾਪੀ ਅਸੀਂ ਰੱਖ ਲੈਣੀ ਆ, ਓਰੀਜਨਲ ਇਹਨਾਂ ਵੀਰਾਂ ਲੈ ਜਾਣੀ ਆ, ਇਹ ਤੇ ਅਸੀਂ ਦਸਤਖਤ ਕਰ ਦੇਣੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਸਾਡੀਆਂ ਇੱਕ ਦੋ ਬੇਨਤੀਆਂ ਹੋਰ ਵੀ ਨੇ। ਹਾਂਜੀ। ਅਸੀਂ ਵੀਰਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਉਹ ਜ਼ਰੂਰ ਸਾਡੀਆਂ ਲੋਕਾਂ ਤੱਕ ਪਹੁੰਚਾ ਦਿਓ, ਦਾਨੀ ਸੱਜਣਾਂ ਤੱਕ।
ਹਾਂਜੀ, ਹਾਂਜੀ, ਹਾਂਜੀ ਬਾਈ, ਜ਼ਰੂਰ।
ਸਾਡਾ ਪਿੰਡ ਨਿੱਕਾ ਠੇਠਰਕੇ, ਬਲਾਕ ਡੇਰਾ ਬਾਬਾ ਨਾਨਕ ਹੈ, ਜ਼ਿਲ੍ਹਾ ਗੁਰਦਾਸਪੁਰ ਹੈ ਜੀ ਸਾਡਾ। ਸਾਡੇ ਦੋ ਪਿੰਡ ਆ ਜੀ, ਪਿੰਡ ਠੇਠਰਕੇ ਤੇ ਠੇਠਰਕੇ ਨਿੱਕਾ। ਜਿਹੜੇ ਵੀ ਕੋਈ ਦਾਨੀ ਸੱਜਣ ਆਉਂਦੇ ਨੇ, ਉਹਨਾਂ ਨੂੰ ਇਹ ਬੇਨਤੀ ਆ ਕਿ ਜਦੋਂ ਤੁਸੀਂ ਕੋਈ ਸੇਵਾ ਕਰਦੇ ਹੋ, ਤੁਸੀਂ ਠੇਠਰਕੇ ਪਿੰਡ ਦਾ ਨਾਮ ਸੁਣ ਕੇ ਆਉਂਦੇ ਹੋ, ਤੁਹਾਡਾ ਆਉਣ ਤੇ ਬਹੁਤ ਧੰਨਵਾਦ ਆ, ਪਰ ਅਸੀਂ ਆਹਨੇ ਕਿ ਤੁਸੀਂ ਦੋਵਾਂ ਪਿੰਡਾਂ ਦੇ ਹਾਲਾਤ ਵੇਖ ਲਓ ਸਾਡੇ ਜ਼ਿਮੀਂਦਾਰਾਂ ਦੇ, ਤੇ ਦੋਵਾਂ ਨੂੰ ਬਰਾਬਰ ਸੇਵਾ ਕਰ ਦਿਓ। ਸਾਨੂੰ ਖਾਦ ਤੇ ਬੀਜ ਦੀ ਲੋੜ ਹੈ, ਕਿਉਂਕਿ ਅਸੀਂ 80% ਜ਼ਿਮੀਂਦਾਰ ਉਹ ਆ ਜਿਹੜੇ ਮਿਡਲ ਕਲਾਸ ਚ ਆਉਂਦੇ ਆ, ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦੀ ਜ਼ਮੀਨ 3 ਤੋਂ 4 ਕਿੱਲੇ ਦੇ ਥੱਲੇ ਥੱਲੇ ਆ ਜੀ। ਤੇ ਜਿੰਨੀ ਵੀ ਕੋਈ ਦਾਨੀ ਸੱਜਣ ਜੋ ਵੀ ਮਦਦ ਕਰ ਸਕਦੇ ਨੇ, ਜਿਵੇਂ ਦੀ ਵੀ, ਉਹਨਾਂ ਦਾ ਜ਼ਰੂਰ ਸਾਡਾ ਸਾਥ ਦੇਣ, ਪਿੰਡ ਦੇ ਨਗਰ ਦੇ ਲੋਕਾਂ ਦਾ ਸਾਥ ਦੇਣ। ਭਲਾਈ ਦਾ ਕੰਮ ਆ ਜੀ। ਪਰਮਾਤਮਾ ਤੁਹਾਡੀ ਸੇਵਾ ਸਫਲ ਕਰੇ। ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।